ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਤੁਹਾਨੂੰ Gurudwara shri Mehdiana Sahib ਦੇ ਦਰਸ਼ਨ ਕਰਵਾਉਣ ਲਈ ਆਏ ਹਾਂ, ਜੋ ਕਿ ਜ਼ਿਲ੍ਹਾ ਲੁਧਿਆਣਾ ਦੇ ਜਗਰਾਵਾਂ ਦੇ ਨੇੜੇ ਸਥਿਤ ਹੈ। ਇਸ Gurudwara ਸਾਹਿਬ ਦਾ ਇੱਕ ਇਤਿਹਾਸ ਹੈ ਕਿ Guru Gobind singh ji ਜਦੋਂ ਚਮਕੌਰ ਸਾਹਿਬ ਦੀ ਜੰਗ ਤੋਂ ਬਾਅਦ ਦੀਨਾਨਗਰ ਨੂੰ ਜਾ ਰਹੇ ਸਨ, ਤਾਂ ਉਹ ਰਸਤੇ ਦੇ ਵਿੱਚ ਰਾਏਕੋਟ ਤੋਂ ਬਾਅਦ ਲੰਮੇ ਜੱਟਪੁਰਾ ਦੇ ਵਿੱਚ ਇੱਕੀ ਦਿਨ ਲਈ ਠਹਿਰੇ ਸਨ। ਉਹ ਲੰਮੇ ਜੱਟਾਂ ਦੇ ਵਿੱਚ ਰਾਤ ਗੁਜ਼ਾਰਦੇ ਸਨ ਅਤੇ ਦਿਨ ਵਿੱਚ ਇੱਥੇ Mehdiana sahib ਮੱਲਾਂ ਪਿੰਡ ਵਿੱਚ ਆ ਕੇ ਵਿਚਾਰ ਵਟਾਂਦਰਾ ਕਰਦੇ ਸਨ। ਅੱਜ ਕੱਲ੍ਹ ਇਸ Gurudwara ਸਾਹਿਬ ਦੇ ਵਿੱਚ ਕਲਾਕਾਰ ਵੱਲੋਂ ਗੁਰੂਆਂ ਦੇ ਨਾਲ ਜੁੜੀਆਂ, ਜੋ ਗੁਰੂਆਂ ਦੇ ਸਮਿਆਂ ਦੇ ਵਿੱਚ ਸਿੱਖਾਂ ਦੇ ਉੱਤੇ ਸ਼ਹਾਦਤਾਂ ਹੋਈਆਂ ਸਨ, ਦੇਗਾਂ ਵਿੱਚ ਉਬਾਲੇ ਗਏ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਮਨੀ ਸਿੰਘ ਜੀ, ਜਿਨ੍ਹਾਂ ਨੂੰ ਬੰਦ-ਬੰਦ ਕਟਵਾਏ, ਦੇਗਾਂ ਵਿੱਚ ਉਬਾਲੇ, ਆਰਿਆਂ ਨਾਲ ਚਿਰਾਏ ਗਏ, ਜੋ ਉਹਨਾਂ ਨੇ ਸ਼ਹਾਦਤਾਂ ਪਾਈਆਂ, ਜੋ ਅਸੀਂ ਅਰਦਾਸ ਦੇ ਵਿੱਚ ਵੀ ਹਰ ਰੋਜ਼ ਸਵੇਰੇ ਸ਼ਾਮ ਸੁਣਦੇ ਹਾਂ, ਨੂੰ ਤਸਵੀਰਾਂ ਦੇ ਰੂਪ ਦੇ ਵਿੱਚ ਦਰਸਾਇਆ ਗਿਆ ਹੈ। ਅਸੀਂ ਬੱਚਿਆਂ ਨੂੰ ਪੁਰਾਣਾ ਇਤਿਹਾਸ, ਸਾਡੇ ਗੁਰੂਆਂ ਨਾਲ ਜੁੜੀਆਂ ਸ਼ਹਾਦਤਾਂ ਨੂੰ ਬਹੁਤ ਸਰਲ ਢੰਗ ਦੇ ਨਾਲ ਬੱਚਿਆਂ ਨੂੰ ਉਹ ਚੀਜ਼ਾਂ ਦਿਖਾ ਕੇ ਸਮਝਾ ਸਕਦੇ ਹਾਂ ਔਰ ਦੱਸ ਸਕਦੇ ਹਾਂ ਕਿ ਸਿੱਖਾਂ ਨੂੰ ਸਿੱਖੀ ਕਿੰਨੀ ਔਖੀ ਮਿਲੀ ਸੀ। ਆਓ ਗੁਰੂ ਸਾਹਿਬ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰਵਾ ਕੇ ਸਰੋਵਰ ਦੀ ਪਰਿਕਰਮਾ ਤੋਂ ਬਾਅਦ ਅਸੀਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਵਾਂਗੇ। ਆਓ ਚੱਲੀਏ ਅੰਦਰ।
ਇਹ ਸਨ ਭਾਈ ਦਇਆ ਸਿੰਘ ਜੀ ਔਰ ਇਹ ਸਨ ਭਾਈ ਧਰਮ ਸਿੰਘ ਜੀ, ਜਿਨ੍ਹਾਂ ਨੇ ਜਦੋਂ ਗੁਰੂ ਸਾਹਿਬ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਇਹ ਪੰਜ ਸਿੰਘ, ਇਹ ਉਹਨਾਂ ਵਿੱਚੋਂ ਪੰਜ ਸਿੰਘਾਂ ਚੋਂ ਦੋ ਸਿੰਘ ਨੇ। ਇਸ ਸਥਾਨ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਦਸ਼ਮੇਸ਼ ਪਿਤਾ ਮਾਣੂਕਿਆਂ ਤੋਂ ਇਸ ਢਾਬ ਤੇ ਆਏ ਸਨ। ਪਹਿਲੇ ਗੁਰੂ ਸਾਹਿਬ ਨੇ ਦਾਤਨ ਕੁਰਲਾ ਕੀਤਾ, ਫਿਰ ਉਹਨਾਂ ਨੇ ਇਸ਼ਨਾਨ ਕੀਤਾ। ਇੱਕ ਮਨ ਹੋ ਕੇ ਗੁਰੂ ਸਾਹਿਬ ਨੇ ਨਿਰੰਕਾਰ ਨਾਲ ਬਿਰਤੀ ਲਾਈ। ਫਿਰ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਅਤੇ ਦੋ ਹੋਰ ਸਿੰਘਾਂ ਨਾਲ ਵਿਚਾਰ ਵਟਾਂਦਰਾ ਕੀਤਾ ਅਤੇ ਅੱਗੇ ਅੱਗੇ ਬੀਤਣ ਵਾਲੇ ਪ੍ਰੋਗਰਾਮਾਂ ਬਾਰੇ ਸਿੰਘਾਂ ਦੇ ਨਾਲ ਵਿਚਾਰਾਂ ਕੀਤੀਆਂ।
ਵਾਹਿਗੁਰੂ ਜੀ, ਇਹ ਆਪਾਂ Gurudwara ਸਾਹਿਬ ਦੇ ਬਾਹਰ ਨਾਲ ਨਾਲ ਤੁਹਾਨੂੰ ਸਰੋਵਰ ਸਾਹਿਬ ਵੀ ਦਿਖਾ ਰਹੇ ਹਾਂ। ਗਰਮੀ ਦਾ ਮੌਸਮ ਹੈ।
ਸੰਦੀਪ, ਉੱਧਰ ਕਹਿੰਦੇ ਨੇ ਸਰੋਵਰ ਵੀ ਆ।
ਹਾਂਜੀ, ਮੈਂ ਉਹੀ ਕਹਿ ਰਹੀ ਸੀ ਦੋਸਤਾਂ ਨੂੰ, ਸਰੋਵਰ ਦਿਖਾ ਕੇ ਮੇਬੀ ਸਰੋਵਰ ਦੇ ਵਿੱਚ ਵੀ ਨਾ ਹਰਮੰਦਰ ਸਾਹਿਬ ਦੀ ਤਰ੍ਹਾਂ ਕੁਝ ਬਣਾਇਆ ਹੋਇਆ।
ਸਰੋਵਰ ਸਾਹਿਬ ਪਰਿਕਰਮਾ ਕਰ ਸਕਦੇ ਉੱਧਰ।
ਹਾਂਜੀ ਹਾਂਜੀ, ਮੈਂ ਕਿਹਾ ਗਰਮੀ ਬਹੁਤ ਜ਼ਿਆਦਾ, ਪੈਰ ਸੜ ਰਹੇ ਆ।
ਪਿੱਛੇ ਗਰਮ ਆ ਨਾ ਫਰਸ਼।
ਹਾਂਜੀ ਹਾਂਜੀ।
ਬੱਚੇ ਇਸ਼ਨਾਨ ਕਰ ਰਹੇ।
ਬੱਚੇ ਇਸ਼ਨਾਨ ਕਰ ਰਹੇ ਆ, ਦੇਖੋ ਜੀ। ਆਓ ਚਲੋ ਆਪਾਂ ਵੀ ਹੱਥ ਮੂੰਹ ਧੋਈਏ। ਅਨੰਦਪੁਰ ਦਾ ਯੁੱਧ। ਜੰਗ ਦੇ ਮੈਦਾਨ ਵਿੱਚ ਮੋਢੇ ਤੇ ਮਸ਼ਕ ਪਾਈ ਸਿੱਖ ਦਸ਼ਮੇਸ਼ ਦਾ ਨਜ਼ਰ ਜੋ ਹੈ ਆ ਰਿਹਾ, ਨਾਮ ਹੈ ਕਨ੍ਹਈਆ, ਕੀਤਾ ਬਾਣੀ ਤੇ ਅਮਲ ਜਿਹਨੇ, ਆਪਣੇ ਪਰਾਏ ਦਾ ਫਰਕ ਮਿਟਾ ਰਿਹਾ। ਸਿੱਖਾਂ ਤੇ ਮੋਮਨਾਂ 'ਚ ਦਿਸੇ ਨਾ ਫਰਕ ਉਹਨੂੰ, ਧੰਨ ਸਿੱਖੀ ਪਾਣੀ ਦੋਹਾਂ ਧਿਰਾਂ ਨੂੰ ਪਿਲਾ ਰਿਹਾ। ਹਰ ਇੱਕ ਵਿੱਚੋਂ ਉਹਨੂੰ ਗੁਰੂ ਦਾ ਸਰੂਪ ਦਿਸੇ, ਤੂੰ ਹੀ ਤੂੰ ਦੀ ਬਹਿਲਿਆ ਹੈ ਇੱਕੋ ਰੱਟ ਲਾ ਰਿਹਾ। ਸ਼ਹੀਦ ਭਾਈ ਮਨੀ ਸਿੰਘ ਜੀ। ਸੰਗਤ ਜੀ, ਇਹ ਭਾਈ ਸ਼ਹੀਦ ਮਨੀ ਸਿੰਘ ਜੀ ਸਨ ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਤੋਂ ਬਾਅਦ ਮਾਤਾ ਸੁੰਦਰੀ ਜੀ ਨੇ ਇਹਨਾਂ ਨੂੰ ਹਰਮੰਦਰ ਸਾਹਿਬ ਦਾ ਜਿਹੜਾ ਹੈੱਡ ਗ੍ਰੰਥੀ ਥਾਪ ਦਿੱਤਾ ਸੀ। ਉਦੋਂ ਸਿੱਖਾਂ ਨੂੰ ਗੁਰਦੁਆਰਿਆਂ ਦੇ ਵਿੱਚ ਜਾਣ ਦੀ ਇੰਨੀ ਇਜਾਜ਼ਤ ਨਹੀਂ ਸੀ ਹੁੰਦੀ ਤੇ ਭਾਈ ਸਾਹਿਬ ਨੇ ਸਿੱਖਾਂ ਨੂੰ ਜੋੜਨ ਦੇ ਲਈ ਹਰਮੰਦਰ ਸਾਹਿਬ ਦੀਵਾਲੀ ਦੇ ਉੱਤੇ ਇੱਕ ਮੇਲੇ ਦਾ ਆਯੋਜਨ ਕੀਤਾ, ਜਿਸ ਦੇ ਵਿੱਚ ਸੂਬੇ ਨੇ ਉਹਨਾਂ ਤੋਂ ਪੰਜ ਹਜ਼ਾਰ ਰੁਪਏ ਦੀ ਮੰਗ ਰੱਖੀ ਅਤੇ ਇੱਕ ਮਨ ਦੇ ਵਿੱਚ ਲਾਲਚ ਆਇਆ ਕਿ ਜਦੋਂ ਸਿੱਖ ਹਰਮੰਦਰ ਸਾਹਿਬ ਆਉਣਗੇ ਤਾਂ ਉਹਨਾਂ ਦਾ ਰਸਤੇ 'ਚ ਕਤਲ ਕੀਤਾ ਜਾਵੇਗਾ। ਪਰੰਤੂ ਪਰੰਤੂ ਭਾਈ ਸਾਹਿਬ ਨੇ ਮੇਲਾ ਜਿਹੜਾ ਹੈਗਾ ਉਹ ਕੈਂਸਲ ਕਰ ਦਿੱਤਾ। ਤਾਂ ਉਸ ਦੀ ਸਜ਼ਾ ਦੇ ਵਿੱਚ ਬਾਬਾ ਭਾਈ ਮਨੀ ਸਿੰਘ ਦੇ ਜਿਹੜਾ ਬੰਦ ਬੰਦ ਕਟਵਾਉਣ ਦੀ ਜਿਹੜੀ ਸਜ਼ਾ ਉਹਨਾਂ ਨੂੰ ਦਿੱਤੀ ਗਈ। ਇਹ ਜਿਹੜੇ ਲਾਹੌਰ ਦੇ ਹਾਕਮ ਵੱਲੋਂ ਸ਼ਾਹੀ ਫਰਮਾਨ ਸੀ ਕਿ ਉਹਨਾਂ ਦੇ ਬੰਦ ਬੰਦ ਕਟਵਾਏ, ਖੋਪੜੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਇਹ ਸਾਰਾ ਜਿਹੜੀ ਦਾਸਤਾਂ ਹੈ ਉਹ ਦਿਖ ਰਹੀ ਹੈ ਜੀ। ਸੰਗਤ ਜੀ, ਇਹ ਸਨ ਭਾਈ ਮਤੀ ਦਾਸ ਜੀ, ਜਿਨ੍ਹਾਂ ਨੂੰ ਆਰਿਆਂ ਦੇ ਨਾਲ ਚੀਰਿਆ ਗਿਆ। ਇਹ ਫਤਵੇ ਸੀ ਜੋ ਉਹ ਭਾਈ ਜ਼ਕਰੀਆ ਖਾਨ ਵੱਲੋਂ ਦਿੱਤੇ ਗਏ ਸਨ, ਜਿਨ੍ਹਾਂ ਦੀ ਸਜ਼ਾ ਸਿੱਖਾਂ ਨੂੰ ਇੱਦਾਂ ਸੁਣਾਈ ਜਾਂਦੀ ਸੀ। ਇਹ ਸਾਧ ਸੰਗਤ ਜੀ, ਇਹ ਸੀਗੀ ਖਿਦਰਾਣੇ ਦੀ ਢਾਬ ਤੇ ਜਦੋਂ ਸਿੰਘਾਂ ਦੇ ਵਿੱਚ, ਸਿੰਘਾਂ ਔਰ ਮੁਸਲਮਾਨਾਂ ਦੇ ਵਿੱਚ ਜਿਹੜਾ ਯੁੱਧ ਹੋਇਆ ਸੀ, ਇਹ ਉਸਦਾ ਇੱਕ ਬਹੁਤ ਭਿਆਨਕ ਦ੍ਰਿਸ਼ ਹੈ ਜੋ ਕਿੰਨਾ ਦਿਲ ਦਹਿਲਾਉਣ ਵਾਲਾ ਹੈ।
ਇਹ ਅੱਗੇ ਆਈ ਮਾਤਾ ਭਾਗੋ ਜੀ, ਜੋ ਸ਼ਵਾਲ ਪਿੰਡ, ਮਾਝੇ ਵਿੱਚ ਸ਼ਵਾਲ ਪਿੰਡ ਦੇ ਰਹਿਣ ਵਾਲੇ ਸਨ। ਧੰਨ ਧੰਨ ਹੈ ਭਾਗੋ ਮਹਾਨ ਮਾਤਾ, ਕਰੀ ਜਾਂਦੀ ਹੈ ਡੱਕਰੇ ਦੁਸ਼ਮਣਾਂ ਦੇ, ਰੱਖੀ ਤਲੀ ਤੇ ਆਪਣੀ ਜਾਨ ਮਾਤਾ, ਮੁਕਤਸਰ ਰਣ ਭੂਮੀ ਵਿੱਚ ਜੂਝਦੀ ਹੈ, ਪਾਈ ਜਾਂਦੀ ਹੈ ਵੇਖੋ ਘਮਸਾਨ ਮਾਤਾ, ਮਰਦ ਸੂਰਮਿਆਂ ਦਾ ਲੱਕ ਭੰਨਿਆ ਹੈ, ਔਰਤ ਜਾਤ ਦੀ ਬਹਿਲਿਆ ਸ਼ਾਨ ਮਾਤਾ। ਇਹ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਜਦੋਂ ਸਿੰਘਾਂ ਦੇ ਵਿੱਚ ਯੁੱਧ ਹੋਇਆ ਸੀ, ਜੋ ਚਾਲੀ ਮੁਕਤੇ ਗੁਰੂ ਸਾਹਿਬ ਵੱਲੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਤੋਂ ਬਾਅਦ ਸ਼੍ਰੀ ਮੁਕਤਸਰ ਸਾਹਿਬ ਮਾਤਾ ਭਾਗੋ ਜੀ ਨੇ ਉਹਨਾਂ ਨੂੰ ਗੁਰੂ ਸਾਹਿਬ ਤੋਂ ਮਾਫੀ ਮੰਨਣ ਦੇ ਲਈ ਔਰ ਜੋ ਉਹਨਾਂ ਨੇ ਉਹਨਾਂ ਨੂੰ ਫਰਮਾਨ ਇੱਕ ਪੱਤਰ ਲਿਖਿਆ ਸੀ ਕਿ ਅਸੀਂ ਤੁਹਾਡਾ ਸਾਥ ਛੱਡ ਕੇ ਜਾ ਰਹੇ ਹਾਂ, ਉਹ ਇਸ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਫਰਮਾਨ ਫਾੜ ਕੇ ਸਿੰਘਾਂ ਨੇ ਗੁਰੂ ਸਾਹਿਬ ਦਾ ਸਾਥ ਦਿੱਤਾ ਸੀ ਤੇ ਮਾਈ ਭਾਗੋ ਜੀ ਨੇ ਉਹਨਾਂ ਨੂੰ ਮਿਲਵਾਇਆ ਸੀ ਗੁਰੂ ਸਾਹਿਬ ਦੇ ਨਾਲ। ਇਹ ਸਿੱਖ ਇਤਿਹਾਸ। ਇਹ ਸਨ ਭਾਈ ਆਪਣੇ ਸ਼ਹੀਦ ਭਗਤ ਸਿੰਘ ਜੀ ਜੇਲ੍ਹ ਦੇ ਵਿੱਚ। ਪਾਣੀ ਦਾ ਘੜਾ ਸੀ ਉਹਨਾਂ ਕੋਲ। ਜੇਲ੍ਹ ਵਿੱਚ ਵੀ ਉਹਨਾਂ ਦੇ ਹੱਥ ਵਿੱਚ ਇੱਕ ਕਿਤਾਬ ਹੁੰਦੀ ਸੀ, ਜਿਸ ਨੂੰ ਉਹ ਸਾਰਾ ਦਿਨ ਪੜ੍ਹਦੇ ਰਹਿੰਦੇ ਸਨ। ਕਿਤਾਬਾਂ ਦੇ ਸ਼ੌਕੀਨ। ਭਾਈ ਜੈ ਸਿੰਘ ਖਲਕਟ, ਜੈ ਸਿੰਘ ਰਵਿਦਾਸੀਆ ਸਿੱਖ ਜਿਹੜਾ ਅਜਬ ਤਰ੍ਹਾਂ ਦੀ ਸ਼ਹੀਦੀ ਹੈ ਪਾਈ ਇਸਨੇ, ਪੰਡ ਮੋਮਨਾਂ ਦੀ ਹੁੱਕਾ ਵਿੱਚ ਉਸਦੇ ਸਿਰ ਤੇ ਆਪਣੇ ਨਹੀਂ ਉਠਾਈ ਇਸਨੇ, ਕੀਤੀ ਨਹੀਂ ਪਰਵਾਹ ਕੋਈ ਜ਼ਿੰਦਗੀ ਦੀ, ਸਿੱਖ ਧਰਮ ਦੀ ਰੱਖ ਦਿਖਾਈ ਇਸਨੇ। ਜੋਰਾ ਸਿੰਘ ਜੀ ਕਹੇ ਤੂਫਾਨ ਬੀਲਾ, ਪੁੱਠੀ ਆਪਣੀ ਖੱਲ ਲੁਹਾਈ ਇਸਨੇ। ਪੁੱਠੀਆਂ ਖੱਲਾਂ ਲੁਹਾਈਆਂ। ਪੀਰ ਬੁੱਧੂ ਸ਼ਾਹ ਜੀ, ਪੀਰ ਬੁੱਧੂ ਸ਼ਾਹ ਨੇ ਗੁਰਾਂ ਨੂੰ ਅਰਜ਼ ਕੀਤੀ, ਗੁਰੂ ਸਾਹਿਬ ਨਾ ਰਹੇ ਅਖਤਿਆਰ ਮੇਰੇ, ਚਾਈਂ ਚਾਈਂ ਕਰਵਾਏ ਸੀ ਮੈਂ ਭਰਤੀ, ਨਿਕਲ ਗਏ ਮੁਰੀਦ ਗੱਦਾਰ ਮੇਰੇ। ਹੌਲਾ ਕਰਨ ਦੇ ਵਾਸਤੇ ਮੈਂ ਆਇਆ, ਦਿਲ ਉੱਤੇ ਜੋ ਪਿਆ ਸੀ ਭਾਰ ਮੇਰੇ। ਜੋਰਾ ਸਿੰਘ ਤੇ ਬੀਲੇ ਦੀ ਬੇਨਤੀ ਹੈ, ਆ ਲਓ ਭੇਟ ਕਰ ਲਓ ਪੁੱਤਰ ਚਾਰ ਮੇਰੇ। ਭਾਈ ਦਿਆਲਾ ਸਿੰਘ ਜੀ, ਨੌਵੇਂ ਗੁਰਾਂ ਦਾ ਸਿੱਖ ਜੋ ਭਾਈ ਦਿਆਲਾ, ਵੇਖੋ ਉਬਲਦੀ ਦੇਗ ਵਿੱਚ ਕੜ੍ਹੀ ਜਾਂਦਾ, ਨੇਤਰ ਖੁੱਲ੍ਹੇ ਤੇ ਫਰਕਦੇ ਬੁੱਲ੍ਹ ਦੋਵੇਂ, ਬਸ ਤੁਕਾਂ ਹੈ ਬਾਣੀ ਦੀਆਂ ਪੜ੍ਹੀ ਜਾਂਦਾ। ਪਿਆਰੇ ਸਿੱਖ ਨੂੰ ਠੰਡ ਮਹਿਸੂਸ ਹੁੰਦੀ, ਭਾਵੇਂ ਜ਼ਾਲਮਾਂ ਦਾ ਸੀਨਾ ਸੜੀ ਜਾਂਦਾ। ਜਿਵੇਂ ਜਿਵੇਂ ਹੈ ਬਹਿਲਿਆ ਅੱਗ ਬਲਦੀ, ਰੰਗ ਸਿੱਖੀ ਨੂੰ ਹੋਰ ਵੀ ਚੜ੍ਹੀ ਜਾਂਦਾ। ਦੇਗਾਂ ਵਿੱਚ ਉਬਾਲੇ ਗਏ।
ਸਾਈਂ ਮੀਆਂ ਮੀਰ ਜੀ, ਪੰਜਵੇਂ ਗੁਰਾਂ ਦਾ ਕੀਤਾ ਦੀਦਾਰ ਇਸਨੇ, ਕੱਲੇ ਮੋਮਨਾਂ ਦਾ ਨਹੀਂ ਪੀਰ ਬਾਬਾ, ਰੱਬੀ ਰੰਗ ਦੇ ਵਿੱਚ ਹੈ ਰੰਗਿਆ ਜੋ ਮਹਾਂਪੁਰਸ਼ ਦਰਵੇਸ਼ ਫਕੀਰ ਬਾਬਾ। ਆਪਣੇ ਹੱਥੀਂ ਹਰਮੰਦਰ ਦੀ ਨੀਂਹ ਰੱਖੀ, ਅੱਲਾ ਪਾਕ ਦੀ ਵੀ ਅੱਲਾ ਪਾਕ ਦੀ ਸਾਈਂ ਤਸਵੀਰ ਬਾਬਾ। ਜੋਰਾ ਸਿੰਘ ਜੀ ਕਹੇ ਤੂਫਾਨ ਬਿੱਲਾ। ਸੰਗਤ ਜੀ, ਜਦੋਂ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਅਤੇ ਬਾਬਾ ਜ਼ੋਰਾਵਰ ਸਿੰਘ ਜੀ ਔਰ ਬਾਬਾ ਫਤਿਹ ਸਿੰਘ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਤੋਂ ਵਿਛੜ ਗਏ ਸਨ ਸਰਸਾ ਨਦੀ ਦੇ ਕਿਨਾਰੇ, ਤਾਂ ਉਹ ਗੰਗੂ ਦੇ ਪਿੰਡ ਚਲੇ ਗਏ ਸਨ ਤੇ ਗੰਗੂ ਨੇ ਇਤਲਾਹ ਕਰ ਦਿੱਤੀ ਸੀ ਸੂਬੇ ਸਰਹੰਦ ਨੂੰ, ਤੇ ਉਹਨਾਂ ਕੋਲ ਚੋਰੀ ਚੋਰੀ ਇਨਾਮ ਦੇ ਬਦਲੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸੂਬੇ ਦੇ ਹਵਾਲੇ ਕਰ ਦਿੱਤਾ। ਇਹ ਸੀ ਠੰਡਾ ਬੁਰਜ ਜਿੱਥੇ ਉਹਨਾਂ ਨੂੰ ਰੱਖਿਆ ਜਾਂਦਾ ਸੀ ਅਤੇ ਇਹ ਸੀ ਫਤਵਾ ਫਰਮਾਨ ਜਾਰੀ ਕੀਤਾ ਸੂਬੇ ਸਰਹੰਦ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਕਿ ਨੀਹਾਂ ਵਿੱਚ ਜ਼ਿੰਦਾ ਚਿਣਵਾਇਆ ਜਾਵੇ। ਆਓ ਅੱਗੇ ਦਿਖਾਈਏ ਦੋਸਤੋ, ਇਹ ਤਸਵੀਰਾਂ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾਇਆ ਗਿਆ ਅਤੇ ਮਾਤਾ ਗੁਜਰੀ ਜੀ ਨੂੰ ਇੱਧਰ ਠੰਡੇ ਬੁਰਜ ਵਿੱਚ ਰੱਖਿਆ ਗਿਆ, ਇਹ ਉਹ ਤਸਵੀਰਾਂ ਹਨ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੀਰ ਮੰਨੂ ਦੇ ਜ਼ੁਲਮ ਅਤੇ ਸਿਦਕੀ ਸਿੰਘਣੀਆਂ, ਅੱਖੀਂ ਤੱਕ ਲੋ ਸਿੰਘਣੀਆਂ ਪੰਥ ਖਾਤਰ, ਟੋਟੇ ਹੱਸ ਹੱਸ ਜਿਗਰ ਦੇ ਵਾਰ ਰਹੀਆਂ, ਟੰਗੇ ਨੇਜਿਆਂ ਤੇ ਗਲੀ ਹਾਰ ਪਾ ਕੇ, ਟੁਕੜੇ ਬੱਚਿਆਂ ਦੇ ਝੋਲੀ ਡਾਰ ਰਹੀਆਂ, ਪੀ ਪੀ ਚੱਕੀਆਂ ਮੰਨੂ ਦੇ ਜ਼ੁਲਮ ਝੱਲਣ, ਭਾਣਾ ਮੰਨਦੀਆਂ ਸ਼ੁਕਰਗੁਜ਼ਾਰ ਰਹੀਆਂ, ਰਹਿ ਕੇ ਭੁੱਖੀਆਂ ਪਿਆਸੀਆਂ ਸਿੱਧਕਣਾਂ ਇਹ, ਚੰਦਨ ਸਿੱਖੀ ਦਾ ਮਹਿਲ ਉਸਾਰ ਰਹੀਆਂ। ਦੋਸਤੋ, ਇੱਦਾਂ ਸਿੱਖਾਂ ਦੇ ਛੋਟੇ ਛੋਟੇ ਬੱਚਿਆਂ ਨੂੰ ਕਤਲ ਕੀਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੂੰ ਫਕਸੀਅਰ ਬਾਦਸ਼ਾਹ ਦੇ ਹੁਕਮ ਦੇ ਤਸੀਹੇ ਦੇ ਰਹੇ ਜ਼ਾਲਮ ਜੱਲਾਦ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਤਸੀਹੇ ਦਿੱਤੇ ਜਾ ਰਹੇ ਸਨ ਤਾਂ ਉਹਨਾਂ ਦੇ ਹੀ ਬੱਚੇ ਨੂੰ, ਉਹਨਾਂ ਦੇ ਬੱਚੇ ਦਾ ਕਲੇਜਾ ਕੱਢ ਕੇ ਉਹਨਾਂ ਦੇ ਸਾਹਮਣੇ ਰੱਖਿਆ ਤਾਂ ਫਕਸੀਅਰ ਫਕਸੀਅਰ ਬੰਦਾ ਸਿੰਘ ਬਹਾਦਰ ਨੂੰ ਕਹਿ ਰਿਹਾ ਕਿ ਮੈਨੂੰ ਤੇਰੇ ਕੋਲੋਂ ਦੂਰ ਬੈਠਿਆਂ ਵੀ ਡਰ ਲੱਗ ਰਿਹਾ ਹੈ, ਮੈਨੂੰ ਦੱਸੋ ਕਿ ਤੁਸੀਂ ਹੈਸੀਅਤ ਕੀ ਹੋ? ਤਾਂ ਬੰਦਾ ਸਿੰਘ ਬਹਾਦਰ ਦੱਸ ਰਿਹਾ ਕਿ ਤੁਹਾਨੂੰ ਮੇਰੇ ਕੋਲੋਂ ਨਹੀਂ, ਮੇਰੇ ਗੁਰੂ ਗੁਰੂ ਕੋਲੋਂ ਭੈ ਆ ਰਿਹਾ ਹੈ। ਫਕਸੀਅਰ ਕਹਿਣ ਲੱਗਾ, ਮੈਨੂੰ ਤੈਨੂੰ ਮੇਰੇ ਕੋਲੋਂ ਕੀ ਸੌਗਾਤ ਚਾਹੀਦੀ ਹੈ? ਬੰਦਾ ਸਿੰਘ ਬਹਾਦਰ ਕਹਿੰਦੇ ਕਿ ਮੇਰੇ ਬੱਚੇ ਦਾ ਦਿਲ ਤਾਂ ਤੂੰ ਮੈਨੂੰ ਦੇ ਰਿਹਾ, ਇਸ ਤੋਂ ਵੱਧ ਹੋਰ ਕੀ ਦੇਵੇਂਗਾ? ਸੁਬੇਗ ਸਿੰਘ ਸ਼ਾਹਬਾਜ਼ ਸਿੰਘ ਪਿਓ ਪੁੱਤ ਸੁਬੇਗ ਸ਼ਾਹਬਾਜ਼ ਸਿੰਘ ਨੂੰ ਕਤਲਗਾਹ ਦੇ ਵਿੱਚ ਹੈ ਬੰਨ੍ਹ ਲਿਆਂਦਾ। ਘੜੀ ਕਹਿਰ ਦੀ ਇਹ ਦਰਦਨਾਕ ਸਾਕਾ ਦਰਦਾਂ ਵਾਲਿਆਂ ਤੋਂ ਦੇਖਿਆ ਨਹੀਂ ਜਾਂਦਾ। ਮੋਮਨ ਆਖਦੇ ਦੀਨ ਕਬੂਲ ਕਰ ਲਓ, ਸਾਡੇ ਧਰਮ ਨੂੰ ਤੁਸੀਂ ਅਪਣਾਵੋ।
ਦੋਹੇਂ, ਔਰ ਚਰਖੜੀ ਸਾਹਮਣੇ ਹੈ ਦਿਸਦੀ, ਭੰਗ ਭਾਣੇ ਨਾ ਜਾਨ ਗਵਾਓ ਦੋਵੇਂ। ਕਿਹਾ ਸਿੰਘਾਂ ਨੇ ਅਸੀਂ ਹਾਂ ਸ਼ੇਰ ਬੱਚੇ, ਅਸੀਂ ਸਿੰਘ ਉਸ ਸ਼ਾਹ ਦਰਵੇਸ਼ ਦੇ ਹਾਂ, ਮਰ ਕੇ ਜਿਉਣ ਦੀ ਦਿੱਤੀ ਜਾਂਚ ਜਿਸਨੇ, ਅਸੀਂ ਖਾਲਸੇ ਗੁਰੂ ਦਸ਼ਮੇਸ਼ ਦੇ ਹਾਂ। ਸੱਤੀ ਕੱਪੜੀ ਖਾਨ ਨੂੰ ਅੱਗ ਲੱਗੀ, ਕਹਿੰਦਾ ਇਹਨਾਂ ਦੀ ਹੁਣੇ ਅਖੀਰ ਕਰ ਦੋ, ਤਿੱਖੇ ਕਰੋ ਚਰਖੜੀ ਦੇ ਦੰਦਿਆਂ ਨੂੰ, ਰੂਈ ਵਾਂਗਰਾਂ ਪਿੰਜ ਸਰੀਰ ਕਰ ਦੋ। ਚਾੜ੍ਹੇ ਚਰਖੜੀ ਗੇੜੇ ਦੋ ਚਾਰ ਦਿੱਤੇ, ਪਿਓ ਪੁੱਤ ਵਲੂੰਧਰੇ ਗਏ ਦੋਵੇਂ। ਲਾ ਕੇ ਧਰਤ ਤੇ ਫੇਰ ਲਿਟਾ ਦਿੱਤਾ, ਗਿਣਵੇਂ ਸਾਹ ਤੇ ਸਹਿਕਦੇ ਪਏ ਦੋਵੇਂ। ਵਗੀ ਜਾਂਦਾ ਹੈ ਸਿੰਘਾਂ ਦਾ ਖੂਨ ਗਾੜ੍ਹਾ, ਜਿਸ ਨੇ ਸਿੱਖੀ ਦੇ ਬੂਟੇ ਨੂੰ ਸਿੰਜ ਦਿੱਤਾ। ਜਿਵੇਂ ਤਾੜੇ ਦੇ ਨਾਲ ਹੈ ਰੂੰ ਪਿੰਜਦੇ, ਪਿਓ ਪੁੱਤ ਨੂੰ ਇਸ ਤਰ੍ਹਾਂ ਪਿੰਜ ਦਿੱਤਾ। ਚੁੱਕੀ ਤੇਗ ਜਲਾਦ ਨੇ ਹੱਥ ਆਪਣੇ, ਸੀਸ ਦੋਹਾਂ ਦੇ ਧੜ ਧੜਾਂ ਤੋਂ ਲਾਹ ਦਿੱਤੇ। ਜੋਰਾ ਸਿੰਘ ਜੀ ਕਹੇ ਤੂਫਾਨ ਬੀਲਾ, ਸਿੰਘਾਂ ਸਿੱਖੀ ਦੇ ਦੀਪ ਜਗਾ ਦਿੱਤੇ। ਭਾਈ ਤਾਰੂ ਸਿੰਘ ਜੀ, ਸਿੱਖ ਨੌਜਵਾਨ ਪੂਲੇ ਪਿੰਡ ਦਾ ਜੋ ਤਾਰੂ ਸਿੰਘ, ਉਸਦੇ ਖਿਲਾਫ ਕਿਸੇ ਭੈੜੀ ਲੁੱਤੀ ਲਾਈ ਹੈ। ਬਾਗੀ ਸਿੰਘਾਂ ਦੀ ਹੈ ਕਿਹਦੇ ਕਰਦਾ ਗੁਪਤ ਸੇਵਾ, ਚੋਰੀ ਛਿਪੇ ਰਾਤੀਂ ਇਹਦੇ ਕੋਲ ਆਵਾਜਾਈ ਹੈ। ਬਿਨਾਂ ਕਿਸੇ ਦੋਸ਼ ਤੋਂ ਹੈ ਫੜ ਲਿਆ ਤਾਰੂ ਸਿੰਘ, ਸਾਰੇ ਹੀ ਨਗਰ ਵਿੱਚ ਮੱਚ ਗਈ ਦੁਹਾਈ ਹੈ। ਵਿਧਵਾ ਹੈ ਮਾਤਾ ਭੈਣ ਵੇਖਦੀ ਹੈ ਜਵਾਨ ਖੜੀ, ਤਾਰੂ ਸਿਉਂ ਦੇ ਪੁਲਿਸ ਨੇ ਹੱਥ ਕੜੀ ਲਾਈ ਹੈ। ਕਰਕੇ ਤੇ ਕੈਦੀ ਮੂਹਰੇ ਲਾ ਲਿਆ ਹੈ ਖਾਲਸੇ ਨੂੰ, ਸੂਬੇਦਾਰ ਕੋਲ ਜਾ ਕੇ ਪੇਸ਼ੀ ਭੁਗਤਾਈ ਹੈ। ਤਾਰੂ ਸਿਉਂ ਨੇ ਕੀਤੀ ਨਾ ਕਚਹਿਰੀ 'ਚ ਸਲਾਮ ਜਾ ਕੇ, ਵਾਹਿਗੁਰੂ ਦੀ ਫਤਿਹ ਉੱਚੀ ਗੂੰਜ ਕੇ ਉੱਚੀ ਗੱਜ ਕੇ ਬੁਲਾਈ ਹੈ। ਕਾਜੀ ਹਥਿਆਰੇ ਨੇ ਜੋ ਫਤਵਾ ਹੈ ਲਾਇਆ, ਫਿਰ ਰੰਬੀ ਨਾਲ ਸੂਰਮੇ ਨੇ ਖੋਪਰੀ ਲੁਹਾਈ ਹੈ। ਜੋਰਾ ਸਿੰਘਾਂ ਦਾਗ ਨਾ ਧਰਮ ਉੱਤੇ ਪੈਣ ਦਿੱਤਾ, ਕੇਸਾਂ ਸੁਆਸਾਂ ਨਾਲ ਸਿੱਖੀ ਬਹਿਲਿਆ ਨਿਭਾਈ ਹੈ।
ਸੰਗਤ ਜੀ, Gurudwara ਸਾਹਿਬ ਦੇ ਦਰਸ਼ਨ ਕਰਵਾਉਂਦਿਆਂ, ਤਸਵੀਰਾਂ ਦੇ ਦਰਸ਼ਨ ਕਰਵਾਉਂਦਿਆਂ ਅਗਰ ਪੂਰੀ ਵੀਡੀਓ ਦੇ ਵਿੱਚ ਮੇਰੇ ਵੱਲੋਂ ਕੋਈ ਵੀ ਸ਼ਬਦ ਐਸਾ ਬੋਲਿਆ ਗਿਆ ਹੋਵੇ ਜੋ ਸਾਡੇ ਗੁਰੂਆਂ ਦੀ ਸ਼ਾਨ ਦੇ ਖਿਲਾਫ ਹੋ ਸਕਦਾ ਹੈ, ਉਹਦੇ ਲਈ ਮੈਨੂੰ ਸੰਗਤ ਜੀ ਪਹਿਲਾਂ ਹੀ ਮਾਫੀ ਦੇਣਾ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।